ਅਸਲਾਮ ਅਲੈਕੁਮ, ਸਤਿ ਸ੍ਰੀ ਅਕਾਲ, ਪ੍ਰਣਾਮ ਦੋਸਤੋ, ਮੈਂ ਨਾਸਰ ਕਸਾਣਾ ਔਰ ਤੁਸੀਂ ਦੇਖ ਰਹੇ ਹੋ ਪੰਜਾਬੀ ਚੈਨਲ ਇੱਕ ਪਿੰਡ ਪੰਜਾਬ ਦਾ। ਅੱਜ ਅਸੀਂ ਉਸ ਪਿੰਡ ਦੀ ਵੀਡੀਓ ਤੁਹਾਡੇ ਸਾਹਮਣੇ ਲੈ ਕੇ ਆ ਰਹੇ ਹਾਂ ਜਿਸ ਵਿੱਚ 1947 ਤੋਂ ਪਹਿਲੇ ਇੱਕ ਅਜਿਹੀ ਲੜਾਈ ਹੋਈ ਜਿਸ ਵਿੱਚ ਦੋ ਸਕੇ ਭਾਈ ਕਤਲ ਹੋਣ ਤੋਂ ਬਾਅਦ ਮੁਖਾਲਫ ਪਾਰਟੀ ਦਾ ਸਾਰਾ ਟੱਬਰ ਖਤਮ ਹੋ ਗਿਆ ਸੀ। ਗੋਜਰਾ ਦੀ ਬੁੱਕਲ ਵਿੱਚ ਵਸਿਆ ਹੋਇਆ ਇਹ ਪਿੰਡ Chak No 359JB Nangal, Gojra ਤੋਂ ਝੰਗ ਵੱਲ ਨੂੰ ਜਾਂਦਿਆਂ ਹੋਇਆਂ 10 ਕਿਲੋਮੀਟਰ ਦੇ ਫਾਸਲੇ ਤੇ ਜ਼ਿਲ੍ਹਾ ਟੋਬਾ ਵਿੱਚ ਆਉਣ ਵਾਲੇ ਇਸ ਪਿੰਡ ਦੀਆਂ ਦੋ ਆਬਾਦੀਆਂ ਨੇ। ਇੱਕ ਨੂੰ ਨੰਗਲ ਤੇ ਦੂਜੀ ਨੂੰ ਨੰਗਲੀ ਢਹਿ ਪਈ ਕਹਿੰਦੇ ਨੇ, ਜਿੱਥੇ ਓੜ ਰਾਜਪੂਤ ਬਰਾਦਰੀ ਬੈਠੀ ਹੈ। ਜ਼ਿਲ੍ਹਾ ਝੰਗ ਇਸ ਪਿੰਡ ਤੋਂ ਕੋਈ 28 ਕਿਲੋਮੀਟਰ ਦੂਰ ਹੈ। ਗੋਜਰਾ ਤੋਂ ਨਿਕਲਦਿਆਂ ਹੋਇਆਂ ਪਹਿਲੇ ਗੁੱਜਰਾਂਵਾਲੇ ਦੇ ਲੋਕ, ਇਸ ਤੋਂ ਅੱਗੇ ਸਿਆਲਕੋਟੀ ਲੋਕ, ਫਿਰ ਅੱਗੋਂ ਗੁਰਦਾਸਪੁਰੀ ਲੋਕਾਂ ਦੇ ਪਿੰਡ ਆਬਾਦ ਨੇ। 52 ਮਰੱਬਿਆਂ ਵਿੱਚ ਵਸੇ ਹੋਏ ਇਸ ਪਿੰਡ ਦੀ ਆਬਾਦੀ ਲਗਭਗ 8000 ਹੈ। 4000 ਵੋਟ ਨੇ ਇਸ ਪਿੰਡ ਦੇ। ਵੱਡੀ ਗਿਣਤੀ ਵਿੱਚ ਗੁੱਜਰ ਤੇ ਜੱਟ ਨੇ। ਇਸ ਤੋਂ ਇਲਾਵਾ ਅਰਾਈਂ, ਰਾਜਪੂਤ, ਸਾਦਾਤ ਇਕਰਾਮ ਅਤੇ ਗੈਰ ਕਾਸ਼ਤਕਾਰ ਬਰਾਦਰੀਆਂ ਇਸ ਪਿੰਡ ਵਿੱਚ ਆਬਾਦ ਨੇ। ਅੱਧੇ ਮਰੱਬੇ ਦੇ ਵਿੱਚ ਓੜ ਰਾਜਪੂਤ ਬਰਾਦਰੀ ਬੈਠੀ ਹੈ। ਦੋ ਨੰਬਰਦਾਰੀਆਂ ਨੇ ਇਸ ਪਿੰਡ ਦੇ ਵਿੱਚ। ਸਰਦਾਰ ਬੰਤਾ ਸਿੰਘ ਵਾਲੀ ਨੰਬਰਦਾਰੀ ਚੌਧਰੀ ਮੁਹੰਮਦ ਲਤੀਫ ਗੁੱਜਰ ਸਾਹਿਬ ਕੋਲ ਏ ਅਤੇ ਦੂਜੀ ਲੰਬੜਦਾਰੀ ਅਬਦੁਲ ਵਾਹਿਦ ਵਿਰਕ ਸਾਹਿਬ ਹੋਣਾਂ ਕੋਲ ਹੈ। ਵਿਰਕ ਬਰਾਦਰੀ ਜਦ 12 ਆਬਾਦ ਹੋਈਆਂ, ਉਸ ਵੇਲੇ ਦੇ ਇਸ ਪਿੰਡ ਵਿੱਚ ਆਬਾਦ ਨੇ ਔਰ ਇਹ ਨੰਬਰਦਾਰੀ ਪਾਕਿਸਤਾਨ ਬਣਨ ਤੋਂ ਪਹਿਲੇ ਵੀ ਇਹਨਾਂ ਦੇ ਕੋਲ ਹੀ ਸੀ। ਗੁੱਜਰ ਬਰਾਦਰੀ ਦੇ ਲੋਕ 1947 ਦੀ ਵੰਡ ਤੋਂ ਬਾਅਦ ਲੁਧਿਆਣਾ ਅਤੇ ਹੁਸ਼ਿਆਰਪੁਰ ਤੋਂ ਆ ਕੇ ਇਸ ਪਿੰਡ ਵਿੱਚ ਬੈਠੇ ਨੇ। ਰਾਜਪੂਤ ਵੀ ਲੁਧਿਆਣਾ ਦੇ ਪਿੰਡ ਲੱਖੋ ਗੱਦੋਵਾਲ ਤੋਂ ਆਏ ਨੇ, ਜਦੋਂ ਕਿ ਵਿਰਕ ਜੱਟ ਸਿਆਲਕੋਟੀ ਨੇ। ਚੌਧਰੀ ਕਰੀਮ ਬਖਸ਼ ਗੁੱਜਰ ਪਟਵਾਰੀ ਇੱਕ ਵੱਡਾ ਨਾਮ। ਜਦ ਆਬਾਦਕਾਰੀ ਦੌਰਾਨ ਲੋਕਾਂ ਨੂੰ ਜ਼ਮੀਨਾਂ ਅਲਾਟ ਹੋਈਆਂ, ਉਸ ਵੇਲੇ ਦੇ ਪਟਵਾਰੀ ਇਹੀ ਬਜ਼ੁਰਗ ਸਨ। ਡੀਐਸਪੀ ਚੌਧਰੀ ਮਕਬੂਲ ਗੁੱਜਰ ਹੋਣਾਂ ਦਾ ਤਾਲੁਕ ਵੀ Chak No 359JB Nangal ਨਾਲ ਹੀ ਸੀ।
ہن گل کردے آں کاہلوں تے باجویاں دی دشمنی دی، جو اس پنڈ وچوں شروع ہوئی تے چڑھدے پنجاب وچ ایس دشمنی دا انت ہویا، جس وچ کاہلواں نے باجویاں دی نسل مکا دتی اور ایہہ دشمنی چڑھدے پنجاب دی خطرناک تے وڈی دشمنی منی جاندی ہے۔ نکی جیہی گل توں شروع ہون والی لڑائی وچ باجویاں دے ہتھوں کاہلوں جٹاں دے دو سکے بھرا، پنڈ دے نمبردار سردار مولا سنگھ دے منڈے نمبردار بنتا سنگھ تے دلیپ سنگھ پنڈ دے چوک وچ قتل ہو گئے سی، جس دے نتیجے وچ سردار بیلا سنگھ باجوہ تے سردار درشو سنگھ باجوہ 1947 توں پہلے ہی سزائے موت ہو گئے سی۔ پر دشمنی دی اس اگ وچ کاہلوں جٹاں نے باجویاں دی نسل مکا دتی۔ سردار نارائن سنگھ کاہلوں سردار بنتا سنگھ کاہلوں دا سگا چاچا سی اور ایہناں دا لمبا چوڑا زمیندارا سی۔ دسدے آ کہ سردار نارائن سنگھ کاہلوں نے اس ویلے اک سائیکل لیا سی، جس نوں ویکھن لئی آلے دوالے دے پنڈاں وچوں لوک آندے سی اور اوہ اوسے سائیکل تے اس پنڈ وچوں سیالکوٹ جاندے ہوندے سی۔ ہن ایس ویلے اس پنڈ وچ چار مسیتاں ہے اتے دو مسیتاں اوڈاں والی وستی وچ ہے۔ چار دربار شریف نیں۔ مین دربار پیر سید سردار علی شاہ صاحب، جو کہ گولڑہ شریف والیاں نال نسبت رکھدے نیں، ایہناں کول ہے۔ پیر تابع رسول شاہ صاحب، اوہناں ਦੇ ਕੋਲ ਵੀ اک ਦਰਬਾਰ ਹੈ۔ ਗੱਦੀ ਨਸ਼ੀਨ ਪੀਰ ਸੈਯਦ ਮੁਸ਼ਤਾਕ ਮੁਹਸਨ ਸ਼ਾਹ ਸਾਹਿਬ, ਉਹਨਾਂ ਦਾ ਤਾਲੁਕ ਵੀ ਇਸੇ ਪਿੰਡ ਦੇ ਨਾਲ ਹੈ। ਕੁੜੀਆਂ ਦਾ ਸਕੂਲ ਅੱਠਵੀਂ ਤੱਕ ਹੈ ਤੇ ਮੁੰਡਿਆਂ ਦਾ ਪੰਜਵੀਂ ਤੱਕ। ਸਿਹਤ ਦਾ ਮਰਕਜ਼ ਵੀ ਇਸ ਪਿੰਡ ਵਿੱਚ ਹੈਗਾ ਆ। ਟੇਲ ਤੇ ਵਸੇ ਹੋਏ ਇਸ ਪਿੰਡ ਦੀਆਂ ਫਸਲਾਂ ਨੂੰ ਮੋਘਾ ਤੇ ਮੋਘੀ ਦਾ ਪਾਣੀ ਸੈਰਾਬ ਕਰਦਾ ਹੈ। ਕਾਸ਼ਤਕਾਰੀ ਜ਼ਿਆਦਾ ਹੈ ਇਸ ਪਿੰਡ ਦੇ ਵਿੱਚ। ਇਸ ਤੋਂ ਇਲਾਵਾ ਮੁਲਾਜ਼ਮ ਪੇਸ਼ਾ ਲੋਕ ਵੀ ਕਾਫੀ ਨੇ। ਪਿੰਡ ਦੇ ਲੋਕ ਆਪਸ ਵਿੱਚ ਬਹੁਤ ਪਿਆਰ ਮੁਹੱਬਤ ਨਾਲ ਰਹਿੰਦੇ ਨੇ। ਨਾਲ ਲੱਗਦੇ ਪਿੰਡਾਂ ਦੀ ਗੱਲ ਕਰੀਏ ਤਾਂ Chak No 357 ਜੀਂਬੇ, Chak No 360 ਜੀਂਬੇ ਬੂਬਕ, ਬੂਬਕ ਚੱਕ ਦੀਆਂ ਦੋ ਆਬਾਦੀਆਂ ਨੇ। ਇਸ ਤੋਂ ਇਲਾਵਾ 432 ਜੀਂਬੇ, 357 ਜੀਂਬੇ ਕਾਲੋਦਈ, 358 ਜੀਂਬੇ ਦੁੱਲਮ ਤੇ ਕਾਣਾ ਕੌਂਟਾ ਪਿੰਡ ਨੇ।
ਮੇਰਾ ਨਾਮ ਮਾਸਟਰ ਮਕਸੂਦ ਅਹਿਮਦ ਹੈ ਤੇ ਮੈਂ ਚੱਕ 359 ਜੀਂਬੇ ਦੇ ਰਹਿਣ ਵਾਲਾ ਵਾਂ।
Chak No 359 ਜੀਂਬੇ ਗੋਜਰੇ ਤਹਿਸੀਲ ਦੇ ਵਿੱਚ اک ਕਸਬਾ ਹੈ, ਜਿਹੜਾ ਗੋਜਰੇ ਤੋਂ ਝੰਗ ਰੋਡ ਤੇ ਆਬਾਦ ਹੈ। ਸਨ 47 ਤੋਂ ਪਹਿਲਾਂ ਇੱਥੇ ਕੁਛ ਆਬਾਦੀ ਮੁਸਲਮਾਨਾਂ ਦੀ ਸੀ, ਕੁਛ ਸਿੱਖ ਬਰਾਦਰੀ ਰਹਿੰਦੀ ਸੀ। ਇੱਕ ਨੰਬਰਦਾਰੀ ਸਿੱਖ ਬਰਾਦਰੀ ਕੋਲ ਸੀ, ਜਿਹੜਾ ਕਿ ਇਸ ਪਿੰਡ ਦੇ ਨੰਬਰਦਾਰ ਦਾ ਨਾਮ ਬੰਤਾ ਸਿੰਘ ਨੰਬਰਦਾਰ ਸੀ, ਜਿਨ੍ਹਾਂ ਦੀ ਆਪਣੇ ਪਿੰਡ 'ਚ ਬਾਜਵਾ ਬਰਾਦਰੀ ਨਾਲ ਦੁਸ਼ਮਣੀ ਸੀ। ਤੇ ਤਕਰੀਬਨ 1943 ਦੇ ਕਰੀਬ ਉਹ ਇੱਥੇ ਕਤਲ ਹੋ ਗਏ। ਦੋ ਭਾਈ, ਬੰਤਾ ਸਿੰਘ ਨੰਬਰਦਾਰ ਤੇ ਉਹਨਾਂ ਦਾ ਭਾਈ ਦਲੀਪ ਸਿੰਘ।
ਬਾਜਵਿਆਂ ਨੇ ਕਤਲ ਕਰ ਤੇ?
ਬਾਜਵਿਆਂ ਨੇ।
ਸਿੱਖ ਬਾਜਵਿਆਂ ਨੇ?
ਸਿੱਖ ਬਾਜਵਿਆਂ ਨੇ।
ਠੀਕ ਹੋ ਗਿਆ ਜੀ।
ਜਿਹੜੇ ਕਤਲ ਕਰਨ ਵਾਲੇ ਬੇਲਾ ਸਿੰਘ ਤੇ ਦਰਸ਼ੋ ਸਨ। ਬਾਅਦ ਚ ਉਹ ਸਜ਼ਾਏ ਮੌਤ ਹੋ ਕੇ ਇੱਥੇ ਵਾਪਸ ਆਏ।
ਠੀਕ ਆ।
ਸਨ 1947 ਤੋਂ ਬਾਅਦ ਇੱਥੇ ਮੁਖ਼ਤਲਫ ਕੌਮਾਂ ਮਹਾਜਰ ਦੀ ਸੂਰਤ ਚ ਆਈਆਂ। ਕੋਈ ਸਾਬਕਾ ਰਹਿਣ ਵਾਲੀ ਜੱਟ ਬਰਾਦਰੀ ਸੀ, ਮਹਾਜਰਾਂ ਚ ਗੁੱਜਰ ਬਰਾਦਰੀ ਆਈ, ਜਿਨ੍ਹਾਂ ਨੂੰ ਬੰਤਾ ਸਿੰਘ ਵਾਲੀ ਨੰਬਰਦਾਰੀ ਮਿਲੀ। ਹਾਂ। ਤੇ ਬਾਕੀ ਵੀ ਸਾਰੀਆਂ ਕੌਮਾਂ ਸਾਡੇ ਚੱਕ ਚ ਆਬਾਦ ਨੇ।
ਠੀਕ ਹੈ ਜੀ। ਇਹਨਾਂ ਦੀ ਫਿਰ ਜਿਹੜੀ ਦੁਸ਼ਮਣੀ ਸੀ, ਉਹ ਇੱਥੇ ਮੁੱਕ ਗਈ ਸੀ, ਸੁਲ੍ਹਾ ਕਰਾ ਤੀ ਸੀ ਜਾਂ?
ਨਹੀਂ, ਉਹ ਚੱਲਦੀ ਚੜ੍ਹਦੇ ਪੰਜਾਬ ਚ ਟੁਰ ਗਈ ਦੁਸ਼ਮਣੀ ਉਹਨਾਂ ਦੀ। ਅੱਛਾ। ਉੱਥੇ ਜਾ ਕੇ ਬਾਜਵਿਆਂ ਨੂੰ ਕਾਹਲੂਆਂ ਨੇ, ਬੰਤਾ ਸਿੰਘ ਹੋਣਾਂ ਨੇ, ਉਹਨਾਂ ਦੀ ਨਸਲ ਨੇ ਜਿਹੜਾ ਉਹ ਖਤਮ ਕਰ ਦਿੱਤਾ। ਉਹ ਦੁਸ਼ਮਣੀ ਦਾ ਐਂਡ ਇੱਥੇ ਹੋਇਆ।
ਯਾਨੀ ਉਹ ਦੁਸ਼ਮਣੀ ਨੇ ਘਰ ਮੁਕਾ ਤੇ।
ਮੁਕਾ ਤਾ ਬਾਜਵਿਆਂ ਦਾ ਘਰ।
ਹਾਂ, ਬਾਜਵਿਆਂ ਦਾ ਘਰ ਮੁਕਾ ਤਾ। ਇਹ ਪਤਾ ਵੀ ਇਹਨਾਂ ਤੇ ਵਾਧਾ ਕਿਹਨੇ ਕੀਤਾ ਸੀ? ਸ਼ੁਰੂ ਜਿਹੜੀ ਲੜਾਈ ਹੋਈ, ਉਹ ਤੋਂ ਵਾਧਾ ਕਿਹਦਾ ਸੀ ਪਹਿਲੇ?
ਸ਼ੁਰੂਆਤ ਜਿਹੜੀ ਉਹ ਕਾਹਲੂਆਂ ਤੋਂ ਹੋਈ ਸੀ, ਕਿਉਂਕਿ ਚੌਧਰੀ ਤੇ ਨੰਬਰਦਾਰ ਸਨ, ਬਾਜਵੇ ਜਿਹੜੇ ਉਹ ਜ਼ਿਮੀਂਦਾਰ ਸਨ। ਅੱਛਾ। ਇਹਨਾਂ ਦੇ ਖੂਹ ਤੇ ਨਹਾਣ ਤੋਂ ਮਸਲਾ ਬਣਿਆ ਸੀ ਕੋਈ।
ਫਿਰ ਵਾਧਾ ਤਾਂ ਕਾਹਲੂਆਂ ਦਾ ਹੀ ਹੋਇਆ ਨਾ?
ਕਾਹਲੂਆਂ ਦਾ, ਨੰਬਰਦਾਰਾਂ ਦਾ ਸੀ ਵਾਧਾ।
ਅੱਛਾ। ਤੇ ਖਤਮ ਜਿਹੜੀ ਨਸਲ ਇਹਦੀ ਬਾਜਵਿਆਂ ਦੀ ਹੋ ਗਈ।
ਬਾਜਵਿਆਂ ਦੀ ਹੋ ਗਈ, ਇਹ ਕੁਦਰਤ ਦਾ ਨਿਜ਼ਾਮ।
ਦੁਸ਼ਮਣੀਆਂ ਜਿਹੜੀਆਂ ਜੀ ਘਰਾਂ ਦੇ ਘਰ ਖਾ ਜਾਂਦੀਆਂ ਆ ਜੀ।
ਬੰਤਾ ਸਿੰਘ ਦੇ ਹੁਸਨ ਦੀ ਤਾਰੀਫ਼ ਜਿਹੜੀ ਕਰਦੇ, ਮੁਖ਼ਤਲਫ ਲੋਕ ਮੁਖ਼ਤਲਫ ਅੰਦਾਜ਼ 'ਚ ਕਰਦੇ ਨੇ।
ਹਾਂ ਹਾਂ।
ਕੁਛ ਲੋਕਾਂ ਦਾ, ਸਾਡੇ ਬਜ਼ੁਰਗਾਂ ਦਾ ਖਿਆਲ ਹੈ ਕਿ ਮੇਲਿਆਂ ਤੇ ਲੋਕ ਮੇਲਾ ਵੇਖਣੋਂ ਹਟ ਜਾਂਦੇ ਸਨ ਤੇ ਬੰਤਾ ਸਿੰਘ ਨੂੰ ਵੇਖਦੇ ਹੁੰਦੇ ਸਨ।
ਇੰਨਾ ਸੁਨੱਖਾ ਜਵਾਨ ਸੀ।
ਇੰਨਾ ਸੁਨੱਖਾ ਤੇ ਉੱਚਾ ਲੰਮਾ ਜਵਾਨ ਸੀ।
ਠੀਕ ਆ।
ਊਂਠ ਦੀ ਕੁਹਾਨ ਨਾਲੋਂ ਇੱਕ ਹੱਥ ਲੰਬਾ ਸੀ।
ਲੰਬਾ ਸੀ। ਵਾਹ, ਬੜਾ ਕੱਦ ਸੀ।
ਕੱਦ। ਉਹਨਾਂ ਦੀ ਵਜ਼ੀਰਾਬਾਦ ਦੇ ਵਿੱਚ ਮੇਰੇ نال اک ਬਜ਼ੁਰਗ ਦੀ ਗੱਲਬਾਤ ਹੋਈ ਤੇ اوہناں ਮੈਨੂੰ ਪੁੱਛਿਆ ਕਿ ਬੇਟਾ ਕਿੱਥੋਂ ਦਾ ਏਂ? ਸਨ 1998 ਦੀ ਗੱਲ اے۔ ਤੇ ਮੈਂ اوہناں ਨੂੰ ਦੱਸਿਆ ਕਿ ਗੋਜਰੇ ਦਾ, ਤੇ اوہناਂ ਮੈਨੂੰ ਪੁੱਛਿਆ ਕਿ ਪਿੰਡ ਦੱਸ, ਤੇ ਮੈਂ اوہناਂ ਨੂੰ ਦੱਸਿਆ ਕਿ ਨੰਗਲ। اوہناਂ ਮੈਨੂੰ ਕਿਹਾ ਕਿ ਬੰਤੇ ਸਿੰਘ ਵਾਲਾ ਨੰਗਲ? ਮੈਂ ਕਿਹਾ ਹਾਂ ਜੀ। ਤੇ اوہناਂ ਨੂੰ ਮੈਂ ਸਵਾਲ ਕੀਤਾ ਕਿ ਬਾਬਾ ਜੀ, ਬੰਤਾ ਸਿੰਘ ਕਿਵੇਂ ਦਾ ਬੰਦਾ ਸੀ, ਸ਼ਕਲੋ ਸੂਰਤ ਕਿਵੇਂ ਦੀ ਸੀ? اوہناਂ ਕਿਹਾ ਕਿ ਬੇਟਾ, ਮੇਰੀ ਉਮਰ 90 ਸਾਲ ਦੇ ਕਰੀਬ ਏ ਤੇ ਮੈਂ ਦੁਨੀਆ ਹਿੰਦੁਸਤਾਨ ਤੋਂ ਪਾਕਿਸਤਾਨ ਆਂਦੀ ਵੇਖੀ ਏ, ਪਾਕਿਸਤਾਨ ਨੂੰ ਜਾਂਦੀ ਵੀ ਵੇਖੀ ਏ, ਮੈਂ ਅੱਜ ਤੱਕ ਉਹਦੇ ਵਗਰਾ ਸੋਹਣਾ ਜਵਾਨ ਨਹੀਂ ਵੇਖਿਆ।
ਇੰਨਾ ਤਕੜਾ।
ਇੰਨਾ ਤਕੜਾ ਤੇ ਸੋਹਣਾ।
ਕਿਆ ਬਾਤ।
خوبصورت ਜਵਾਨ।
ਦੋਸਤੋ, ਇਹ ਸੀ Chak No 359 JB Nangal. Video ਚੰਗੀ ਲੱਗੀ ਤਾਂ ਲਾਈਕ, ਸ਼ੇਅਰ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ ਤਾਂ ਕਿ ਆਉਣ ਵਾਲੀਆਂ ਵੀਡੀਓ ਵੇਲੇ ਸਿਰ ਤੁਹਾਡੇ ਤੱਕ ਅੱਪੜ ਸਕਣ। ਬਹੁਤ ਸ਼ੁਕਰੀਆ ਜੀ।